ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਚਿੜੀਆਂ ਨੂੰ ਇਹ ਇੱਕ ਚੀਜ਼ ਪਾ ਦਿੰਦੇ ਹੋ ਤਾਂ ਮੰਨ ਕੇ ਚੱਲੋ ਇਹ ਚੀਜ਼ ਪਾਉਣ ਦੇ ਨਾਲ ਬੰਦੇ ਦੇ ਘਰ ਵਿੱਚ ਕਦੇ ਗਰੀਬੀ ਨਹੀਂ ਆ ਸਕਦੀ, ਬਲਕਿ ਉਸ ਦੇ ਘਰ ਵਿੱਚ ਦੌਲਤ, ਇੱਜ਼ਤ, ਕਾਮਯਾਬੀ ਵਾਸ ਕਰ ਜਾਵੇਗੀ। ਸੋ ਇਸ ਚੀਜ਼ ਦੇ ਬਾਰੇ ਜਾਣਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅਸੀਂ ਕਈ ਵਾਰ ਸੋਚਦੇ ਹਾਂ ਕਿ ਰੱਬ ਸਾਡੀਆਂ ਨਹੀਂ ਸੁਣਦਾ, ਪਰ ਸੱਚ ਇਹ ਹੈ ਜੀ ਕਿ ਰੱਬ ਸਾਡੀ ਇੱਕ ਇੱਕ ਚੀਜ਼ ਵੇਖ ਰਿਹਾ ਹੁੰਦਾ ਹੈ। ਜਦੋਂ ਅਸੀਂ ਦੂਜਿਆਂ ਦੀ ਭਲਾਈ ਲਈ ਕੰਮ ਕਰਦੇ ਹਾਂ, ਉਹ ਅਣਦੇਖੇ ਅਮਲ ਆਕਾਸ਼ ਵਿੱਚ ਲਿਖੇ ਜਾਂਦੇ ਹਨ। ਜਦੋਂ ਅਸੀਂ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦੇ ਹਾਂ ਤਾਂ ਸਿਰਫ ਅਸੀਂ ਨਹੀਂ ਜਾਗਦੇ, ਸਾਡੀ ਕਿਸਮਤ ਵੀ ਜਾਗ ਜਾਂਦੀ ਹੈ। ਤਾਂ ਸਾਧ ਸੰਗਤ ਜੀ, ਇਹ ਕੰਮ ਫਿਰ ਸਾਨੂੰ ਸਧਾਰਨ ਲੱਗ ਸਕਦੇ ਹਨ, ਪਰ ਇਹੀ ਕੰਮ ਜ਼ਿੰਦਗੀ ਦਾ ਰੁਖ ਵੀ ਬਦਲ ਸਕਦੇ ਹਨ। ਤੁਸੀਂ ਕਦੇ ਸੋਚਿਆ ਹੈ ਕਿ ਪੰਛੀ, ਕੁੱਤੇ, ਗਾਵਾਂ ਜਾਂ ਜਨੌਰਾਂ ਦੀ ਦੁਆ ਜਿਹੜੀ ਹੁੰਦੀ ਹੈ ਕਿਸ ਤਰ੍ਹਾਂ ਤੁਹਾਡੀ ਜ਼ਿੰਦਗੀ ਵਿੱਚ, ਤੁਹਾਡੀ ਰੋਜ਼ੀ ਰੋਟੀ ਵਿੱਚ ਬਰਕਤ ਪਾ ਸਕਦੀ ਹੈ? ਜਦੋਂ ਤੱਕ ਅਸੀਂ ਕੇਵਲ ਮਨੁੱਖੀ ਲਾਭ ਦੀ ਸੋਚ ਵਿੱਚ ਹੀ ਫਸੇ ਰਹਿੰਦੇ ਹਾਂ, ਅਸੀਂ ਖੁਦ ਨੂੰ ਫਿਰ ਸੀਮਤ ਕਰ ਬੈਠਦੇ ਹਾਂ। ਪਰ ਜਦੋਂ ਅਸੀਂ ਹਰ ਜੀਵ ਵਿੱਚ ਪਰਮਾਤਮਾ ਦੀ ਜੋਤ ਵੇਖਣ ਲੱਗ ਜਾਂਦੇ ਹਾਂ ਤਾਂ ਪਰਮਾਤਮਾ ਸਾਡੀ ਜ਼ਿੰਦਗੀ ਵਿੱਚ ਆਪਣੇ ਆਪ ਵਸਣ ਲੱਗ ਜਾਂਦੇ ਹਨ। ਕਈ ਵਾਰੀ ਪੈਸਾ ਨਾ ਹੋਣ ਦੇ ਬਾਵਜੂਦ ਵੀ ਬੰਦੇ ਦੇ ਘਰ ਵਿੱਚ ਬੜੀ ਸ਼ਾਂਤੀ ਹੁੰਦੀ ਹੈ, ਪਵਿੱਤਰਤਾ ਹੁੰਦੀ ਹੈ। ਇਹ ਪਰਮਾਤਮਾ ਜੀ ਦੀ ਮਿਹਰ ਦੀ ਨਿਸ਼ਾਨੀ ਹੁੰਦੀ ਹੈ। ਮਹਾਂਪੁਰਖ ਜੀ ਹਮੇਸ਼ਾ ਆਖਦੇ ਹਨ, ਜੇ ਕਿਸੇ ਦੀ ਮਦਦ ਨਹੀਂ ਕਰ ਸਕਦੇ ਤਾਂ ਉਹਨਾਂ ਨੂੰ ਦੁੱਖ ਵੀ ਨਾ ਪਹੁੰਚਾਓ, ਪਰ ਜੇ ਤੁਸੀਂ ਕਿਤੇ ਮਦਦ ਕਰ ਸਕਦੇ ਹੋ ਤਾਂ ਬੇਝਿਜਕ ਹੋ ਕੇ ਕਰੋ। ਕਈ ਵਾਰ ਰੱਬ ਸਾਨੂੰ ਦੂਜਿਆਂ ਦੀ ਅਰਦਾਸ ਦਾ ਜਵਾਬ ਬਣਾਉਂਦਾ ਹੈ। ਹਮੇਸ਼ਾ ਸਾਨੂੰ ਆਪਣੇ ਕੋਨੇ-ਕੋਨੇ ਵਿੱਚ ਅਸਲੀ ਨੇਕੀ ਕਰਨੀ ਚਾਹੀਦੀ ਹੈ। ਕਦੇ ਵੀ ਨੇਕੀ ਤੋਂ ਖਾਲੀ ਨਹੀਂ ਰਹਿਣਾ ਚਾਹੀਦਾ। ਕੋਈ ਵੀ ਕੋਨਾ ਸਾਡੀ ਨੀਅਤ ਸਾਫ਼ ਕਰਕੇ ਹੀ ਰੱਖਣਾ ਚਾਹੀਦਾ ਹੈ। ਗੁਰੂ ਸਾਹਿਬਾਨ ਨੇ ਸਾਨੂੰ ਸਿਖਾਇਆ ਹੈ ਕਿ ਹਲਾਲ ਦੀ ਕਮਾਈ ਕਰਕੇ, ਦਾਨ ਕਰਕੇ, ਭੁੱਖੇ ਨੂੰ ਰੋਟੀ ਦੇ ਕੇ, ਰੱਬ ਦਾ ਨਾਮ ਜਪ ਕੇ, ਇਹੀ ਤਿੰਨ ਚੀਜ਼ਾਂ ਹਨ ਇੱਕ ਆਮ ਮਨੁੱਖ ਨੂੰ ਕਿਸੇ ਹੱਥ ਕਿਸੇ ਦੇ ਸਾਹਮਣੇ ਨਹੀਂ ਫੈਲਾਉਣ ਦਿੰਦੀਆਂ। ਆਖਿਰ ਤੇ ਇੱਕ ਗੱਲ ਯਾਦ ਰੱਖੋ ਕਿ ਰੱਬ ਨਾਲ ਲੈਣ ਦੇ ਸੰਬੰਧ ਨਹੀਂ, ਦੇਣ ਦੇ ਵੀ ਹੋਣੇ ਚਾਹੀਦੇ ਹਨ। ਜੇ ਤੁਸੀਂ ਚਾਹੁੰਦੇ ਹੋ ਰੱਬ ਤੁਹਾਡੇ ਨਾਲ ਰਹਿਣ ਤਾਂ ਪਹਿਲਾਂ ਉਸ ਦੀ ਖਲਕਤ ਨਾਲ ਰਹਿਣਾ ਸਿੱਖ ਜਾਓ। ਦੂਜਿਆਂ ਦੀ ਖੁਸ਼ੀ ਵਿੱਚ ਖੁਸ਼ੀ ਲੱਭਣੀ ਸਿੱਖ ਲਓ। ਜੋ ਮਿਲੇ ਉਸ ਦਾ ਸ਼ੁਕਰ ਅਦਾ ਕਰਿਆ ਕਰੋ। ਕਦੇ ਨਾ ਭੁੱਲੋ ਕਿ ਰੱਬ ਸਾਨੂੰ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਕਿੰਨਾ ਕੁਝ ਦਿੰਦੇ ਹਨ ਤੇ ਅਸੀਂ ਇੱਕ ਵਾਰੀ ਧੰਨਵਾਦ ਜ਼ਰੂਰ ਕਰੀਏ, ਕਿਉਂਕਿ ਜੇਕਰ ਤੁਸੀਂ ਧੰਨਵਾਦ ਕਰਦੇ ਰਹੋਗੇ ਤਾਂ ਰੱਬ ਤੁਹਾਨੂੰ ਹੋਰ ਦਾਤਾਂ ਨਾਲ ਨਿਵਾਜਣਗੇ, ਕੰਜੂਸੀ ਨਹੀਂ ਕਰਨਗੇ। ਸੋ ਅਸੀਂ ਆਪਣੀ ਵੀਡੀਓ ਵਿੱਚ ਜੋ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਇੱਕ ਛੋਟੀ ਜਿਹੀ ਕਹਾਣੀ ਦੇ ਥਰੂ ਦੱਸਣ ਵਾਲੇ ਹਾਂ।
ਜਿਸ ਤਰ੍ਹਾਂ ਆਖਦੇ ਹਨ, ਮਨੁੱਖ ਆਪਣੀ ਜ਼ਿੰਦਗੀ ਵਿੱਚ ਜਿਨ੍ਹਾਂ ਕੰਮਾਂ ਨੂੰ ਪਸੰਦ ਕਰਦਾ ਹੈ, ਉਹਨਾਂ ਨੂੰ ਵੱਡੇ ਚਾਅ ਤੇ ਸ਼ੌਂਕ ਨਾਲ ਕਰਦਾ ਹੈ। ਇਹੋ ਆਪਾਂ ਕਹਾਣੀ ਦੇ ਵਿੱਚ ਦੱਸਣਾ ਚਾਹਾਂਗੇ, ਪਰ ਸੱਚਾਈ ਇਹੀ ਹੁੰਦੀ ਹੈ ਕਿ ਕੁਝ ਕੰਮ ਮਨੁੱਖ ਨੂੰ ਹਮੇਸ਼ਾ ਬਰਕਤ, ਸੁੱਖ ਅਤੇ ਤਰੱਕੀ ਵੱਲ ਲੈ ਕੇ ਜਾਂਦੇ ਹਨ, ਜਦੋਂ ਕਿ ਕੁਝ ਕੰਮ ਉਹਦੇ ਜੀਵਨ ਵਿੱਚ ਹਮੇਸ਼ਾ ਘਾਟਾ, ਤਕਲੀਫ ਤੇ ਗਰੀਬੀ ਵੱਲ ਲੈ ਕੇ ਜਾਂਦੇ ਹਨ। ਇੱਕ ਵਾਰ ਆਖਦੇ ਹਨ ਕਿ ਇੱਕ ਮਨੁੱਖ, ਇੱਕ ਮਹਾਂਪੁਰਖ ਜੀ ਇੱਕ ਸੰਤ ਸਮਾਗਮ ਵਿੱਚ ਸਾਧ ਸੰਗਤ ਨੂੰ ਬਿਆਨ ਕਰ ਰਹੇ ਸਨ, ਇੱਕ ਜ਼ਿੰਦਗੀ ਵਿੱਚ ਅਸਲ ਸੁੱਖ ਕਿੱਥੇ ਮਿਲਦੇ ਹਨ? ਉਹ ਆਖਦੇ ਹਨ ਕਿ ਮੈਂ ਅਜਿਹੇ ਲੋਕ ਵੇਖੇ ਹਨ ਜੋ ਕਦੇ ਮੰਗਦੇ ਹੁੰਦੇ ਸਨ, ਪਰ ਅੱਜ ਬਾਦਸ਼ਾਹ ਬਣ ਗਏ ਹਨ। ਇੱਦਾਂ ਦੇ ਲੋਕ ਜੋ ਰੱਬ ਦੇ ਨਾਮ ਨਾਲ ਜੁੜ ਗਏ ਹਨ, ਉਹ ਲੋਕ ਤੇ ਪਰਲੋਕ ਦੋਵੇਂ ਹੀ ਜਿੱਤ ਚੁੱਕੇ ਹਨ। ਉਹਨਾਂ ਦੀ ਗੱਲ ਸੁਣ ਕੇ ਇੱਕ ਨੌਜਵਾਨ ਖੜ੍ਹਾ ਹੋਇਆ ਤੇ ਉਸਨੇ ਪੁੱਛਿਆ ਕਿ ਮਹਾਂਪੁਰਖ ਜੀ, ਸਾਨੂੰ ਵੀ ਦੱਸੋ ਕਿ ਇਹ ਬਾਦਸ਼ਾਹੀ, ਇਹ ਸੌਖੀ ਬਰਕਤ ਕਿਵੇਂ ਮਿਲ ਸਕਦੀ ਹੈ? ਇਹ ਸੁਣ ਕੇ ਇੱਕ ਹੋਰ ਬੰਦਾ ਖੜ੍ਹਾ ਹੋਇਆ ਕਿ ਮੈਂ ਦੱਸਾਂ, ਮੈਂ ਤੇ ਮੇਰੇ ਪਰਿਵਾਰ ਨੇ ਮਹਾਂਪੁਰਖ ਜੀ ਦੇ ਕੋਲੋਂ ਇਹ ਪੰਜ ਕੰਮ ਸਿੱਖੇ ਹਨ। ਮੈਂ ਤੇ ਮੇਰੇ ਪਰਿਵਾਰ ਨੇ ਮਹਾਂਪੁਰਖ ਜੀ ਦੇ ਕੋਲੋਂ ਇਹ ਪੰਜ ਕੰਮ ਸਿੱਖੇ ਹਨ ਤੇ ਅੱਜ ਵੀ ਉਹ ਕੰਮ ਕਰਦੇ ਹਾਂ। ਇਹੋ ਪੰਜ ਕੰਮ ਸਾਨੂੰ ਮੰਗਤੇ ਤੋਂ ਬਾਦਸ਼ਾਹ ਬਣਾ ਸਕਦੇ ਹਨ। ਸਾਧ ਸੰਗਤ ਜੀ, ਤੁਸੀਂ ਵੀ ਇਹ ਪੰਜ ਕੰਮ ਜ਼ਰੂਰ ਕਰਨੇ ਸਿੱਖ ਲਓ। ਅੰਮ੍ਰਿਤ ਵੇਲੇ ਉੱਠ ਕੇ ਉਸ ਤੋਂ ਬਾਅਦ ਤੁਸੀਂ ਇਹ ਪੰਜ ਕੰਮ ਕਰਨੇ ਹਨ। ਜੇਕਰ ਆਪਣੀ ਜ਼ਿੰਦਗੀ ਵਿੱਚ ਇਹ ਕੰਮ ਕਰਨੇ ਸ਼ੁਰੂ ਕਰ ਦਿੱਤੇ ਤਾਂ ਤੁਹਾਨੂੰ ਰਿਜ਼ਕ, ਬਰਕਤ, ਸੁੱਖ ਤੇ ਤਰੱਕੀ ਜੇਕਰ ਚਾਹੀਦੀ ਹੈ ਤਾਂ ਇਹਨਾਂ ਨੂੰ ਕਰਨਾ ਸ਼ੁਰੂ ਕਰ ਦਿਓ। ਸਾਧ ਸੰਗਤ ਜੀ, ਆਓ ਜਾਣਦੇ ਹਾਂ ਉਹਨਾਂ ਦੇ ਕੰਮਾਂ ਦੇ ਬਾਰੇ। ਪਹਿਲਾ ਕੰਮ ਹੈ ਜੀ ਪਰਿੰਦਿਆਂ ਲਈ ਚੋਗਾ। ਜੇਕਰ ਕਿਸੇ ਦੇ ਘਰ ਚੋਗਾ ਰੱਖਿਆ ਜਾਂਦਾ ਹੈ, ਪਾਣੀ ਪੰਛੀਆਂ ਲਈ ਰੱਖਿਆ ਜਾਂਦਾ ਹੈ, ਤਾਂ ਉਹ ਘਰ ਫਿਰ ਕਦੇ ਗਰੀਬ ਨਹੀਂ ਹੁੰਦਾ। ਜਦੋਂ ਕੋਈ ਪੰਛੀ ਉੱਡਦਾ ਹੋਇਆ ਰੁਕ ਕੇ ਤੁਹਾਡੇ ਘਰ ਅੰਨ ਖਾਂਦਾ ਹੈ, ਉਹ ਉੱਡ ਕੇ ਅਕਾਲ ਪੁਰਖ ਦੇ ਕੋਲੇ ਅਰਦਾਸ ਕਰਦਾ ਹੈ, ਹੇ ਵਾਹਿਗੁਰੂ, ਜਿਸ ਨੇ ਸਾਡੇ ਲਈ ਇਹ ਅੰਨ ਪਾਣੀ ਰੱਖਿਆ, ਉਸ ਦੀ ਝੋਲੀ ਹਮੇਸ਼ਾ ਖੁਸ਼ੀਆਂ ਨਾਲ ਭਰ ਦਿਓ। ਪਰਮਾਤਮਾ ਫਿਰ ਉਹ ਅਰਦਾਸ ਕਬੂਲ ਕਰ ਲੈਂਦੇ ਹਨ। ਜਿਸ ਵੀ ਘਰ ਦੇ ਵਿੱਚ ਪਰਿੰਦੇ ਪੰਛੀਆਂ ਨੂੰ ਚੋਗਾ ਦਿੱਤਾ ਜਾਂਦਾ ਹੈ, ਪਾਣੀ ਦਿੱਤਾ ਜਾਂਦਾ ਹੈ, ਉਸ ਘਰ ਵਿੱਚ ਆਖਦੇ ਹਨ ਬਰਕਤ ਜਿਹੜੀ ਹੈ ਕਦੇ ਵੀ ਨਹੀਂ ਰੁੱਸਦੀ। ਉਸ ਘਰ ਦੇ ਵਿੱਚ ਮਾਇਆ ਵੱਧ ਤੋਂ ਵੱਧ ਆਉਂਦੀ ਹੈ। ਦੂਜਾ ਕੰਮ ਹੈ ਕਿ ਅੰਮ੍ਰਿਤ ਵੇਲੇ ਉੱਠੋ ਤੇ ਰੱਬ ਦਾ ਨਾਮ ਜਪੋ। ਜਦੋਂ ਕੋਈ ਮਨੁੱਖ ਸਵੇਰੇ ਉੱਠ ਕੇ ਵਾਹਿਗੁਰੂ ਜੀ ਨੂੰ ਯਾਦ ਕਰਦਾ ਹੈ, ਅਕਾਲ ਪੁਰਖ ਤਿੰਨੇ ਹੀ ਫਰਿਸ਼ਤੇ ਉੱਥੋਂ ਘਰ ਭੇਜ ਦਿੰਦੇ ਹਨ। ਪਹਿਲਾ ਫਰਿਸ਼ਤਾ ਉਹਦੇ ਇੱਜ਼ਤ ਮਾਣ ਤੇ ਸਤਿਕਾਰ ਵਿੱਚ ਵਾਧਾ ਕਰਦਾ ਹੈ, ਦੂਜਾ ਫਰਿਸ਼ਤਾ ਉਹਦੇ ਰਿਜ਼ਕ ਵਿੱਚ ਵਾਧਾ ਕਰਦਾ ਹੈ ਤੇ ਤੀਜਾ ਉਹਨੂੰ ਮੁਸ਼ਕਲਾਂ ਤੋਂ ਬਚਾਉਂਦਾ ਹੈ, ਅਣਹੋਣੀਆਂ ਘਟਨਾਵਾਂ ਤੋਂ ਛੁਟਕਾਰਾ ਦਿਵਾਉਂਦਾ ਹੈ। ਇਹ ਆਪਾਂ ਨੂੰ ਤਿੰਨ ਗੱਲਾਂ ਅਣਮਿੱਥੀਆਂ ਜਿਹੀਆਂ ਲੱਗਦੀਆਂ ਹਨ, ਪਰ ਜੇਕਰ ਇਹਨਾਂ ਗੱਲਾਂ ਤੇ ਆਪਾਂ ਅਮਲ ਕਰ ਲਿਆ ਤਾਂ ਸਾਡੀ ਜ਼ਿੰਦਗੀ ਸਵਾਰੀ ਜਾਵੇਗੀ। ਉਸ ਮਨੁੱਖਾ ਜੂਨ ਦੇ ਵਿੱਚੋਂ ਜਿਨ੍ਹਾਂ ਨੇ ਪੱਥਰ ਵਿੱਚੋਂ ਵੀ ਰੱਬ ਨੂੰ ਪਾ ਲਿਆ, ਸੋ ਸਾਨੂੰ ਲੋੜ ਹੈ ਅੰਮ੍ਰਿਤ ਵੇਲੇ ਉੱਠਣ ਦੀ।
ਅੰਮ੍ਰਿਤ ਵੇਲੇ ਉੱਠ ਕੇ ਰੱਬ ਦਾ ਨਾਮ ਜਪਣ ਦੀ, ਉਸ ਤੋਂ ਵੱਧ ਭਰੋਸੇ ਤੇ ਸਬਰ ਦੀ। ਜੇਕਰ ਅਸੀਂ ਭਰੋਸਾ ਤੇ ਸਬਰ ਰੱਖਿਆ ਤੇ ਆਖਦੇ ਹਨ 12 ਸਾਲ ਤੱਕ ਤਾਂ ਰੂੜੀ ਵੀ ਆਪਣੇ ਆਪ ਤੇ ਭਰੋਸਾ ਬਣਾਈ ਰੱਖਦੀ ਹੈ, ਆਪਣੇ ਪਰਮਾਤਮਾ ਤੇ ਭਰੋਸਾ ਰੱਖਦੀ ਹੈ, ਫਿਰ ਉਸ ਦੀ ਵੀ ਕਹਿੰਦੇ ਹਨ ਕਿ ਸੁਣੀ ਜਾਂਦੀ ਹੈ ਤੇ ਸਾਡੀ ਕਿਉਂ ਨਾ ਸੁਣੀ ਜਾਵੇਗੀ। ਆਪਾਂ ਵੀ ਜੇਕਰ ਇਸ ਇੱਕ ਅਕਾਲ ਪੁਰਖ ਦੇ ਉੱਤੇ ਭਰੋਸਾ ਰੱਖਾਂਗੇ ਤਾਂ ਸਾਡੇ ਵੀ ਰਿਜ਼ਕ ਵਿੱਚ ਬਰਕਤ ਪੈ ਜਾਵੇਗੀ। ਮੁਸ਼ਕਲਾਂ ਤੋਂ ਅਕਾਲ ਪੁਰਖ ਜੀ ਬਚਾ ਲੈਣਗੇ, ਅਣਹੋਣੀਆਂ ਘਟਨਾਵਾਂ ਤੋਂ ਛੁਟਕਾਰਾ ਮਿਲ ਜਾਵੇਗਾ, ਇੱਜ਼ਤ ਮਾਣ ਤੇ ਸਤਿਕਾਰ ਵਿੱਚ ਵਾਧਾ ਹੋ ਜਾਵੇਗਾ। ਤੀਜਾ ਕੰਮ ਹੈ, ਜੇਕਰ ਕਿਸੇ ਦੀ ਲੋੜ ਹੋਵੇ, ਮਦਦ ਦੀ ਲੋੜ ਹੋਵੇ ਤਾਂ ਜ਼ਰੂਰ ਕਰਿਆ ਕਰੋ। ਦੂਜਿਆਂ ਦੀ ਮਦਦ ਕਰਨ ਵਾਲਾ ਕਦੇ ਵੀ ਗਰੀਬ ਨਹੀਂ ਰਹਿੰਦਾ। ਕਈ ਵਾਰੀ ਮਨੁੱਖ ਪਾਠ, ਅਰਦਾਸ, ਭਗਤੀ ਕਰਦਾ ਹੈ ਪਰ ਰਾਹ ਨਹੀਂ ਮਿਲਦਾ, ਕਿਉਂਕਿ ਨੇਕੀ ਦੀ ਕਮੀ ਹੁੰਦੀ ਹੈ। ਪਰ ਜੇ ਦਿਲੋਂ ਮਦਦ ਕਰੀਏ ਤਾਂ ਰੱਬ ਖੁਦ ਮਦਦ ਕਰਦੇ ਹਨ। ਕਈ ਵਾਰੀ ਆਪਾਂ ਮਦਦ ਕਰਨ ਦੇ ਲਈ ਦੂਰ ਜਾਂਦੇ ਹਾਂ, ਕਿਸੇ ਗੁਰਦੁਆਰੇ ਵਿੱਚ ਜਾਂਦੇ ਹਾਂ ਜਾਂ ਕਿਤੇ ਹੋਰ ਜਾਂਦੇ ਹਾਂ, ਪਰ ਕਈ ਆਪਣੇ ਪਿੰਡਾਂ ਵਿੱਚ ਹੀ ਮਦਦਗਾਰ ਹੁੰਦੇ ਹਨ। ਕਈ ਘਰ ਅਜਿਹੇ ਗਰੀਬ ਹੁੰਦੇ ਹਨ ਜਿੱਥੇ ਬੱਚਿਆਂ ਨੂੰ ਪੜ੍ਹਾਇਆ ਨਹੀਂ ਜਾਂਦਾ। ਤੁਸੀਂ ਉਹਨਾਂ ਦੀ ਪੜ੍ਹਾਈ ਦਾ ਖਰਚਾ ਚੁੱਕ ਲਓ। ਜੇ ਇੰਨਾ ਜਿੰਨਾ ਤੁਹਾਡੇ ਕੋਲ ਨਹੀਂ ਹੈ ਤਾਂ ਕੁਝ ਕਿਤਾਬਾਂ ਹੀ ਖਰੀਦ ਕੇ ਲਿਆ ਦਿਓ, ਕੁਝ ਪੈਨਸਲਾਂ ਖਰੀਦ ਕੇ ਲੈ ਕੇ ਦਿਓ, ਉਹਨਾਂ ਦੀ ਕੋਈ ਫੀਸ ਹੀ ਭਰ ਦਿਓ। ਜੇ ਕਿਸੇ ਘਰ ਵਿੱਚ ਕੋਈ ਮਾਈ, ਬਜ਼ੁਰਗ, ਬੁੱਢੇ ਹਨ, ਉਹਨਾਂ ਨੂੰ ਦਵਾਈ ਦੀ ਲੋੜ ਹੈ, ਉਹਨਾਂ ਨੂੰ ਦਵਾਈ ਲੈ ਕੇ ਦਿਓ। ਬਹੁਤੀ ਦੂਰ ਤੁਹਾਨੂੰ ਜਾਣ ਦੀ ਲੋੜ ਨਹੀਂ। ਤੁਹਾਡੇ ਜਿੱਥੇ ਤੁਸੀਂ ਰਹਿੰਦੇ ਹੋ ਉੱਥੇ ਹੀ ਤੁਸੀਂ ਕੋਈ ਗਰੀਬ ਗਰੂਬਾ ਲੱਭ ਲਓ ਤੇ ਉਸ ਲੋੜਵੰਦ ਦੀ ਸਹਾਇਤਾ ਕਰ ਦਿਓ। ਤੁਹਾਨੂੰ ਪਰਮਾਤਮਾ ਨੇ ਫਿਰ ਬਹੁਤ ਕੁਝ ਦੇ ਦੇਣਾ ਹੈ। ਦੂਜਿਆਂ ਦੀ ਮਦਦ ਕਰਨ ਵਾਲਾ ਮਨੁੱਖ ਕਦੇ ਵੀ ਗਰੀਬ ਨਹੀਂ ਹੁੰਦਾ। ਸੋ ਜੇਕਰ ਕਿਸੇ ਦਾ ਧੀ ਪੁੱਤ ਪੜ੍ਹਾਈ ਤੋਂ ਵਾਂਝਾ ਰਹਿ ਜਾਂਦਾ ਹੈ, ਉਸ ਦੀ ਫੀਸ ਭਰ ਦਿਓ, ਕਿਤਾਬਾਂ ਪੈਨਸਲਾਂ ਲੈ ਦਿਓ, ਕਿਸੇ ਗਰੀਬ ਬਜ਼ੁਰਗ ਨੂੰ ਦਵਾਈ ਲੈ ਦਿਓ। ਅਣਕਥੇ ਰਾਹ ਕਿਸ ਤਰ੍ਹਾਂ ਦੇ ਹੁੰਦੇ ਹਨ, ਉਹਨਾਂ ਤੋਂ ਦੂਰ ਹੋ ਜਾਓ। ਪਰਮਾਤਮਾ ਜੀ ਤੁਹਾਨੂੰ ਇਸ ਤਰੀਕੇ ਨਾਲ ਸੰਦੇਸ਼ ਭੇਜਦੇ ਹਨ ਉਹਨਾਂ ਦੇ ਨੇੜੇ ਹੋਣ ਦੇ। ਮਹਾਂਪੁਰਖ ਨੇ ਇੱਕ ਸੱਚੀ ਘਟਨਾ ਦੱਸੀ ਕਿ ਗਰੀਬ ਪਤੀ ਪਤਨੀ ਜਿਨ੍ਹਾਂ ਦੇ ਘਰ ਵਿਚਕਾਰ ਪੈਸਾ ਵੀ ਨਹੀਂ ਸੀ, ਪਰ ਉਹਨਾਂ ਦੇ ਬੱਚਾ ਹੋਣ ਵਾਲਾ ਸੀ। ਉਹ ਰਾਤ ਨੂੰ ਰਾਜੇ ਕੋਲ ਮਦਦ ਲਈ ਤੁਰੇ। ਰਾਹ ਦੇ ਵਿੱਚ ਥੱਕ ਕੇ ਰੁੱਖ ਦੇ ਹੇਠਾਂ ਟਿਕ ਗਏ। ਰਾਜਾ ਹਰ ਰਾਤ ਆਪਣੀ ਪਰਜਾ ਦੀ ਹਾਲਤ ਵੇਖਣ ਲਈ ਨਿਕਲਦਾ। ਜਦੋਂ ਰੁੱਖ ਦੇ ਹੇਠਾਂ ਅੱਗ ਵੇਖੀ ਤਾਂ ਸੈਨਿਕ ਭੱਜਿਆ ਤੇ ਗੱਲ ਸੁਣੀ ਕਿ ਫਿਰ ਰਾਣੀ ਨੂੰ ਲੈ ਕੇ ਗਿਆ। ਰਾਣੀ ਨੇ ਆਪਣੇ ਹੱਥ ਦੇ ਨਾਲ ਉਸ ਔਰਤ ਦੀ ਸਹਾਇਤਾ ਕੀਤੀ ਤੇ ਪਤਨੀ ਨੂੰ ਨਹੀਂ ਸੀ ਪਤਾ ਕਿ ਇਹ ਰਾਣੀ ਹੈ। ਉਹ ਉਸ ਨੂੰ ਹੁਕਮ ਦਿੰਦਾ ਰਿਹਾ। ਜਦੋਂ ਰਾਣੀ ਬੱਚਾ ਲੈ ਕੇ ਬਾਹਰ ਆਈ ਤਾਂ ਪਤੀ ਹੈਰਾਨ ਹੋ ਗਿਆ। ਰਾਜਾ ਆਇਆ ਤੇ ਕਿਹਾ, ਇਹ ਨਗਰ ਸਾਰਿਆਂ ਦਾ ਹੈ, ਇੱਥੇ ਇੱਜ਼ਤ, ਮਦਦ, ਨੇਕੀ ਸਭ ਦਾ ਹੱਕ ਹੈ। ਇਸ ਦੀ ਮਦਦ ਦੀ ਮਹਾਨਤਾ ਸੀ, ਕਿਉਂਕਿ ਉਹ ਰਾਣੀ ਨੂੰ ਕਦੇ ਵੀ ਹੰਕਾਰ ਨਹੀਂ ਸੀ ਕਿ ਮੈਂ ਰਾਣੀ ਹਾਂ। ਉਸਨੇ ਇਸ ਗਰੀਬ ਔਰਤ ਦੀ ਮਦਦ ਕੀਤੀ, ਪਰ ਉਸ ਗਰੀਬ ਔਰਤ ਦਾ ਜਿਹੜਾ ਪਤੀ ਸੀ ਉਸ ਨੂੰ ਨਹੀਂ ਸੀ ਪਤਾ ਕਿ ਇਹ ਰਾਣੀ ਹੈ, ਹੁਕਮ ਚਲਾਉਂਦਾ ਰਿਹਾ।
ਉਹ ਗਰੀਬ ਹੋਣ ਦੇ ਬਾਵਜੂਦ ਵੀ ਰਾਣੀ ਤੇ ਧੌਂਸ ਦਿਖਾਉਂਦਾ ਸੀ, ਪਰ ਰਾਣੀ ਰਾਣੀ ਹੋਣ ਦੇ ਬਾਵਜੂਦ ਵੀ ਉਸ ਗਰੀਬ ਔਰਤ ਦੀ ਮਦਦ ਕਰਨ ਲੱਗੀ। ਉਹਨਾਂ ਦੋਵਾਂ ਦੇ ਵਿੱਚ ਫਰਕ ਇਹੋ ਸੀ ਕਿ ਰਾਣੀ ਨੂੰ ਰਾਣੀ ਹੋਣ ਤੇ ਵੀ ਹੰਕਾਰ ਨਹੀਂ ਸੀ, ਪਰ ਗਰੀਬ ਬੰਦੇ ਨੂੰ ਗਰੀਬ ਹੋਣ ਤੇ ਵੀ ਹੰਕਾਰ ਹੋਇਆ ਪਿਆ ਸੀ ਕਿ ਉਸ ਦੇ ਘਰ ਕੋਈ ਔਰਤ ਹੈ, ਉਸ ਦੀ ਪਤਨੀ ਨੂੰ ਬੱਚਾ ਹੋ ਰਿਹਾ ਹੈ, ਉਸ ਦੀ ਪਤਨੀ ਦੀ ਕੋਈ ਮਦਦ ਵਾਸਤੇ ਆਇਆ ਹੈ। ਸੋ ਇਹੋ ਹੀ ਆਖਦੇ ਹਨ ਕਿ ਕਦੇ ਹੰਕਾਰ ਵਿੱਚ ਨਾ ਰਹੋ। ਜਿਸ ਤਰ੍ਹਾਂ ਕਿ ਰਾਜੇ ਤੇ ਰਾਣੀ ਨੇ ਆਪਣੇ ਨਗਰ ਦੇ ਸਾਰਿਆਂ ਦੀ ਇੱਜ਼ਤ ਤੇ ਮਾਣ ਦਾ, ਨੇਕੀ ਦਾ ਰਾਹ ਚੁਣਿਆ ਹੋਇਆ ਸੀ, ਇਸੇ ਤਰ੍ਹਾਂ ਤੁਸੀਂ ਹਰ ਕਿਸੇ ਨੂੰ ਇੱਜ਼ਤ, ਮਦਦ ਤੇ ਨੇਕੀ ਦਿਓ। ਕਦੇ ਵੀ ਹੰਕਾਰ ਦੇ ਵਿੱਚ ਆ ਕੇ ਰੋਬ ਨਾ ਪਾਇਓ। ਹੱਕ ਹਲਾਲ ਦੀ ਕਮਾਈ ਹਮੇਸ਼ਾ ਕਰੋ। ਪਰਿਵਾਰ ਦੀ ਰੱਖਿਆ ਹੱਕ ਹਲਾਲ ਦੀ ਕਮਾਈ ਨੇ ਹੀ ਕਰਨੀ ਹੈ। ਮਾਂ ਪਿਓ ਦੀ ਸੇਵਾ ਕਰੋ। ਜਿਨ੍ਹਾਂ ਦੇ ਘਰ ਇਹ ਗੁਣ ਹੁੰਦੇ ਹਨ, ਉਹਨਾਂ ਦੇ ਘਰ ਰੱਬ ਦੀ ਮਿਹਰ ਹਮੇਸ਼ਾ ਬਣੀ ਰਹਿੰਦੀ ਹੈ। ਜੇਕਰ ਅਸੀਂ ਹੱਕ ਹਲਾਲ ਦੀ ਕਮਾਈ ਕਰਾਂਗੇ ਤਾਂ ਸਾਡੇ ਪਰਿਵਾਰ ਦੇ ਵਿੱਚ ਉਹ ਕਮਾਈ ਕਦੇ ਵੀ ਮਾੜੀ ਕਮੀ ਨਹੀਂ ਲੱਗੇਗੀ। ਕਈ ਵਾਰ ਅਸੀਂ ਸੋਚਦੇ ਹਾਂ ਸਾਡੇ ਘਰ ਵਿੱਚ ਇਹੋ ਜਿਹਾ ਪੈਸਾ ਆ ਜਾਂਦਾ ਹੈ, ਉਹ ਮਾੜੇ ਰਾਹ ਤੇ ਚਲਿਆ ਜਾਂਦਾ ਹੈ ਜਾਂ ਬਿਮਾਰੀਆਂ 'ਚ ਲੱਗ ਜਾਂਦਾ ਹੈ ਜਾਂ ਫਿਰ ਕਿਸੇ ਲੜਾਈ ਝਗੜੇ, ਕੇਸ ਮੁਕੱਦਮੇ ਤੇ ਲੱਗ ਜਾਂਦਾ ਹੈ ਤੇ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਕਿ ਸਾਡੀ ਇਹ ਕਮਾਈ ਜਿਹੜੀ ਹੈ ਮਾੜੀ ਸੀ, ਉਹ ਸਾਡੇ ਮਾੜੇ ਰਾਹ ਤੇ ਨਿਕਲ ਗਈ। ਸੋ ਸਾਰਿਆਂ ਨੂੰ ਇਹੀ ਕਿਹਾ ਜਾ ਸਕਦਾ ਹੈ, ਹੱਕ ਹਲਾਲ ਦੀ ਕਮਾਈ ਕਰੋ। ਪੰਜਵਾਂ ਕੰਮ ਹੈ ਰੋਜ਼ ਪਰਮਾਤਮਾ ਦਾ ਸ਼ੁਕਰਾਨਾ ਕਰੋ। ਜੋ ਵੀ ਇਨਸਾਨ ਜੋ ਵੀ ਮਿਲਿਆ ਹੈ, ਵਾਹਿਗੁਰੂ ਦਾ ਧੰਨਵਾਦ ਕਰਿਆ ਕਰੋ ਤੇ ਉਹ ਧੰਨਵਾਦ ਦੇ ਰਾਹੀਂ ਵਾਹਿਗੁਰੂ ਜੀ ਸਾਨੂੰ ਦੁੱਗਣਾ ਹੋਰ ਦੇ ਦੇਣਗੇ। ਜੇਕਰ ਤੁਸੀਂ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓਗੇ, ਹੱਕ ਹਲਾਲ ਦੀ ਕਮਾਈ ਕਰਨੀ ਸ਼ੁਰੂ ਕਰੋਗੇ, ਨੇਕੀ ਕਰਨੀ ਸ਼ੁਰੂ ਕਰੋਗੇ, ਕਿਸੇ ਲੋੜਵੰਦ ਦੀ ਸਹਾਇਤਾ ਕਰਨੀ ਸ਼ੁਰੂ ਕਰੋਗੇ, ਇਸ ਤਰ੍ਹਾਂ ਕਰਨ ਨਾਲ ਸਾਡੇ ਰਿਜ਼ਕ ਦੇ ਵਿੱਚ ਦੁੱਗਣਾ ਵਾਧਾ ਹੋ ਜਾਵੇਗਾ। ਆਪਣੇ ਹਰ ਸਾਹ ਦੇ ਨਾਲ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿਓ, ਤੁਹਾਡੇ ਵਿਹੜੇ ਦੇ ਵਿੱਚ ਖੁਸ਼ੀਆਂ ਆ ਜਾਣਗੀਆਂ। ਜੇਕਰ ਤੁਸੀਂ ਪੰਛੀਆਂ ਜਨੌਰਾਂ ਨੂੰ ਚੌਲ ਪਾਉਂਦੇ ਹੋ ਤਾਂ ਜ਼ਰੂਰ ਪਾਇਆ ਕਰੋ। ਤੁਹਾਡੇ ਘਰ ਦੇ ਵਿੱਚ ਜਿਹੜਾ ਵੀ ਅਨਾਜ ਹੈ ਪੰਛੀਆਂ ਜਨੌਰਾਂ ਦੇ ਢਿੱਡ ਵਿੱਚ ਜਾਵੇਗਾ ਤਾਂ ਅਸੀਸਾਂ ਮਿਲਣਗੀਆਂ, ਜਿਸ ਦੇ ਨਾਲ ਤੁਹਾਡੇ ਘਰ ਦਾ ਰਿਜ਼ਕ ਦੁੱਗਣਾ ਹੋ ਜਾਵੇਗਾ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਹੋਣ ਵਾਲੇ ਕਲੇਸ਼ ਜਿਹੜੇ ਹਨ ਖਤਮ ਹੋ ਜਾਂਦੇ ਹਨ। ਇਸ ਲਈ ਹਮੇਸ਼ਾ ਨੇਕੀ ਕਰਿਆ ਕਰੋ, ਲੋੜਵੰਦਾਂ ਦੀ ਮਦਦ ਕਰਿਆ ਕਰੋ, ਗਰੀਬਾਂ ਦੀ ਵੀ ਮਦਦ ਕਰੋ ਤੇ ਅੱਜ ਤੋਂ ਹੀ ਤੁਸੀਂ ਇਹਨਾਂ ਕੰਮਾਂ ਨੂੰ ਕਰਨਾ ਸ਼ੁਰੂ ਕਰ ਦਿਓ। ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਕੀਤੇ ਜਾਣ ਵਾਲੇ ਕਰਮ ਹੀ ਤੁਹਾਡੇ ਲੋਕ ਤੇ ਪਰਲੋਕ ਨੂੰ ਸਵਾਰ ਸਕਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।